ਉਕਿਨ ਮੈਨੂੰ ਮੇਰੇ ਵਰਕਰ ਸਾਥੀਆਂ ਨੇ ਫੋਨ ਕੀਤੇ ਕਿ ਇੱਦਾਂ ਦਾ ਸਾਡਾ ਸਮਾਨ ਜਿਹੜਾ ਬਾਹਰ ਔਰ ਜਦੋਂ ਮੈਂ ਮੌਕੇ ਤੇ ਪਹੁੰਚਿਆ ਤੇ ਉਦੋਂ ਸਮਾਨ ਜਿਹੜਾ ਵਰਕਰਾਂ ਨੇ ਅੰਦਰ ਰੱਖਤਾ ਸੀ ਇਹ ਸਾਡੇ ਕੋਲ ਕੋਈ ਇਹਦਾ ਨੋਟਿਸ ਨਹੀਂ ਹੈ ਕੋਈ ਸਬੰਨ ਨਹੀਂ ਹੈ ਕੋਈ ਸਾਨੂੰ ਅੱਜ ਤੱਕ ਅਦੀ ਕੋਰਟ ਚ ਬੁਲਾਇਆ ਨਹੀਂ ਇਸ ਮਾਮਲੇ ਦੇ ਵਿੱਚ ਤੇ ਅੱਜ ਜੇ ਲੋਕ ਇਦਾਂ ਜਬਰਦਸਤੀ ਨਾਲ ਤਾਰੇ ਲਾ ਗਏ ਜਾਂ ਸਮਾਨ ਚੱਕ ਕੇ ਲੈ ਰਹੇ ਤੇ ਮਾੜੀ ਗੱਲ ਅਗਰ ਕੋਰਟ ਦਾ ਕੋਈ ਆਰਡਰ ਹੈ ਤੇ ਕੰਮ ਐਡਮਿਨ ਤੁਹਾਨੂੰ ਇਨਫੋਰਮ ਕਰ ਦੇਣ ਕੋਰਟ ਤੋਂ ਪਤਾ ਕੋਈ ਨਹੀਂ ਹੈ ਆ ਵੀ ਰਿਸਪੈਕਟ ਦਾ ਕੋਰਟ ਸਰ ਪੁਲਿਸ ਦਾ ਆਈਸੀ ਨਾਲ ਜਦੋਂ ਆਈਸੀ ਨਾਲ ਪੁਲਿਸ ਨੂੰ ਤਰਾ ਦਿੱਤੀ ਗਈ ਸਾਨੂੰ ਤਾਂ ਪਤਾ ਹੀ ਨਹੀਂ ਜੀ ਕੁਝ ਨਹੀਂ ਪਤਾ ਜੀ ਅਸੀਂ ਉਹ ਹੀ ਤਾਂ ਦੇਖਣ ਆਏ ਆ ਵੀ ਇਹ ਕੌਣ ਲੋਕ ਹੈ ਜਿਨ੍ਹਾਂ ਨੇ ਆ ਸਾਡਾ ਬਿਲਕੁਲ ਨੌਲੇਜ ਨਹੀਂ ਸੀਗਾ ਸੋ ਇੱਥੋਂ ਸਾਨੂੰ ਕਾਲ ਆਈ ਹੈ ਕਿ ਇੱਥੇ ਕੋਈ ਗੁੰਡਾਗਰਦੀ ਕਰ ਰਹੇ ਕੋਈ ਆਪਣੇ ਤਾਲੇ ਲਾ ਰਿਹਾ ਸਾਨੂੰ ਕੋਈ ਕੋਰਟ ਵੱਲੋਂ ਇਤਲਾਹ ਨਹੀਂ ਕਿ ਪੁਲਿਸ ਵੱਲੋਂ ਇਤਲਾਹ ਨਹੀਂ ਸਾਡਾ ਸਮਾਨ ਸਾਡਾ ਆਫਿਸ ਦਾ ਫੋਟੋਆਂ ਆਫਿਸ ਦਾ ਸਮਾਨ ਸਾਰਾ ਇੱਥੋਂ ਚੱਕ ਕੇ ਉਹ ਲੈ ਗਏ ਬਿਨਾਂ ਨੌਲੇਜ ਤੋਂ ਆਏ ਆ ਦੇਖ ਰਹੇ ਆ ਕੀ ਚੱਲ ਰਿਹਾ ਏ ਤੇ ਗੁੰਡਾਗਰਦੀ ਕੀਤੀ ਗਈ ਹੈ ਕੋਈ ਕੋਟ ਵੱਲੋਂ ਅਸੀਂ ਹੁਣ ਦੇਖੋ ਕੋਈ ਦੇਖੋ ਇੱਕਦੋ ਤੁਹਾਡੇ ਧਿਆਨ ਚ ਆਇਆ ਮਾਮਲਾ ਹਾਂ ਮੈਂ ਤਾਂ ਜਸ ਹੁਣ ਸੁਣੋ ਕਿ ਨਾ ਮੈਨੂੰ ਮੇਰੇ ਵਰਕਰ ਸਾਥੀਆਂ ਨੇ ਫੋਨ ਕੀਤੇ ਕਿ ਇਦਾਂ ਦਾ ਸਾਡਾ ਸਮਾਨ ਜਿਹੜਾ ਬਾਹਰ ਔਰ ਜਦੋਂ ਮੈਂ ਮੌਕੇ ਤੇ ਪਹੁੰਚਿਆ ਤੇ ਉਦੋਂ ਸਮਾਨ ਜਿਹੜਾ ਵਰਕਰਾਂ ਨੇ ਅੰਦਰ ਰੱਖਤਾ ਸੀ ਤੇ ਸਾਡੇ ਕੋਲ ਕੋਈ ਇਹਦਾ ਨੋਟਿਸ ਨਹੀਂ ਹੈ ਕੋਈ ਸੰਮਨ ਨਹੀਂ ਹੈ ਕੋਈ ਸਾਨੂੰ ਅਜੇ ਤੱਕ ਕੋਈ ਕੋਰਟ ਵਿੱਚ ਬੁਲਾਇਆ ਨਹੀਂ ਗਿਆ ਇਸ ਮਾਮਲੇ ਦੇ ਵਿੱਚ ਤੇ ਅੱਜ ਅਗਰ ਉਹ ਲੋਕ ਇਦਾਂ ਜਗਨਤ ਸਿੰਘ ਦਾ ਤਾਰੇ ਲਾ ਗਏ ਜਾਂ ਸਮਾਨ ਚੱਕ ਕੇ ਲੈ ਰਹੇ ਆ। ਇਹ ਮਾੜੀ ਗੱਲ। ਅਗਰ ਕੋਰ ਦਾ ਕੋਈ ਆਰਡਰ ਹੈ ਤੇ ਤੁਮ ਐਡਮਿਨ ਤੁਮ ਕੰਫਰਮ ਕਰਦੇ ਕੋਰ ਤੋਂ ਉੱਪਰ ਤਾਂ ਕੋਈ ਨਹੀਂ ਹੈ। ਰਿਸਪੈਕਟ ਦਾ ਕੋਰ ਸਰ ਪੁਲਿਸ ਆਸੀ ਨਾਲ ਜਿਹੜਾ ਆਸੀ ਨਾਲ ਪੁਲਿਸ ਨੂੰ ਇਤਰਾਜ਼ ਦਿੱਤੀ ਸੀ। ਸਾਨੂੰ ਤਾਂ ਪਤਾ ਹੀ ਨਹੀਂ ਜੀ ਅੱਜ ਇਹਦੀ ਲੋਕਲ ਪੁਲਿਸ ਹੈ ਮੈਂ ਜਦੋਂ ਪਰਵਾਨੀ ਐਸਐਚਓ ਸਾਹਿਬ ਨੂੰ ਫੋਨ ਕੀਤਾ ਹੈ ਉਹ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਇਸ ਬਾਰੇ ਤੁਹਾਡੀ ਨੌਲੇਜ ਹੈ ਵੀ ਕੋਈ ਚੱਲਦਾ ਹੈ ਨੋ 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 ਨੋਟ ਐਟ 올 ਉਹਨਾਂ ਨੂੰ ਕੁਝ ਨਹੀਂ ਪਤਾ ਮੈਨੂੰ ਕੁਝ ਵੀ ਪਤਾ ਸਾਡੇ ਵਿਧਾਇਕੀ ਦਾ ਪ੍ਰਧਾਨ ਨੂੰ ਕੁਝ ਨਹੀਂ ਪਤਾ ਸਾਡੀ ਮਹਿਲਾ ਕੌਂਸਲਰ ਨੂੰ ਕੁਝ ਵੀ ਪਤਾ ਉਹ ਕਹਿੰਦੇ ਨਹੀਂ ਕਿ ਅਸੀਂ ਬੋਤ ਜਿੱਤਦੇ ਆ ਅਸੀਂ ਤਾਂ ਉਹਨਾਂ ਨੇ ਆਰਡਰ ਤੇ ਗਾਇਆ ਕਹਿੰਦੇ ਅਸੀਂ ਸਾਮਾਨ ਵੀ ਅਸੀਂ ਕੰਨ ਕਰਕੇ ਬਾਹਰ ਕੱਢਿਆ ਆ ਆ ਦੋਸਤ ਕੋਈ ਕੇਸ ਚੱਲਦਾ ਹੁੰਦਾ ਕੋਈ ਜਿੱਤਦਾ ਹੈ ਕੋਈ ਹਾਰਦਾ ਹੈ ਦੋ ਲੋਕਾਂ ਦਾ ਪਤਾ ਹੁੰਦਾ ਨਾ ਸੰਤਾ ਪਤਾ ਹੀ ਨਹੀਂ ਅਸੀਂ ਐਨੇ ਯਾਰ ਪਾਗਲ ਥੋੜੀ ਆ ਨੇ ਬੇਕੂ ਥੋੜੀ ਆ ਕੀ ਕੋਰਟੇ ਕੀ ਚੱਲ ਰਿਹਾ ਅਸੀਂ ਹਾਰੇ ਜਿਤਨੇ ਤੁਹਾਨੂੰ ਪਤਾ ਹੀ ਨਾ ਹੋਵੇ ਇੱਕ ਕੋਈ ਸਮਨ ਵਗੈਰਾ ਈਸ਼ੂ ਨਾ ਨੇਵਰ ਉਹ ਕਹਿ ਰਹੇ ਨੇ ਕਿ ਨੇਵਰ ਸੀਟ ਤੇ ਕਦੇ ਬਹੁਤ ਕਾਟੀ ਉੱਪਰ ਜਾਣੇ ਕਿ ਕੋਈ ਕਾਂਗਰਸ ਪਾਰਟੀ ਦੇ ਤਾਲੇ ਨੂੰ ਤੋੜੇ ਮੈਂ ਜਦੋਂ ਇੱਥੇ ਆਇਆ ਉਦੋਂ ਆ ਸਾਰਾ ਰੋਡ ਜਿੱਦਾਂ ਐ ਇਦਾਂ ਹੀ ਨਜ਼ਰ ਆਈ ਐ ਤੇ ਇਦਾਂ ਹੀ ਦਰਵਾਜ਼ੇ ਨਜ਼ਰ ਆ ਰਹੇ ਸਾਮਾਨ ਜਿਹੜਾ ਸੀ ਉਹ ਕਿੱਥੇ ਈ ਐ ਜਿਹੜਾ ਅੰਦਰ ਸਾਮਾਨ ਪਿਆ ਸੀ ਕਾਂਗਰਸ ਉਹ ਸਾਨੂੰ ਇਹ ਕਿਹਾ ਜਾ ਰਿਹਾ ਵੀ ਸਾਮਾਨ ਕੋਈ ਜਿਹੜਾ ਐ ਇੱਥੋਂ ਲੈ ਕੇ ਗਏ ਤੁਹਾਡੀ ਨੌਲੇਜ ਵਿੱਚ ਹੈ ਕੋਈ ਲੋਕ ਨਹੀਂ ਜਿਹੜੇ ਪੁੱਛ ਨਹੀਂ ਪਤਾ ਜੀ ਅਸੀਂ ਉਹੀ ਤਾਂ ਦੇਖਣ ਆਏ ਆ ਕਿ ਇਹ ਕੌਣ ਲੋਕ ਹੈ ਜਿਨ੍ਹਾਂ ਨੇ ਆ ਸਾਡਾ ਕੀਤਾ ਸਰਦਾਰਨ ਕਰਾਇਆ ਲਖਨਵੀ ਦੇਰੀ ਦੀ ਕਾਂਗਰਸ ਸਰ ਕਦੀ ਕੋਈ ਐਹੋ ਜੀ ਨਾ ਨਹੀਂ ਨਾ ਕੋਈ ਐੋ ਜੀ ਗੱਲ ਆ ਸਾਡੇ ਯੂਥ ਦੇ ਪ੍ਰਧਾਨ ਨੇ ਲਾ ਲਈ ਜੀ ਕਦੀ ਇਹਨਾਂ ਦਾ ਆਫਿਸ ਨਾਲ ਦਾ ਜੀ ਲਾਲੀ ਬਿਲਕੁਲ ਨੌਲੇਜ ਨਹੀਂ ਸੀਗਾ ਸੋ ਇੱਥੋਂ ਸਾਨੂੰ ਕਾਲ ਆਈ ਹੈ ਕਿ ਇੱਥੇ ਕੋਈ ਗੁੰਡਾਗਰਦੀ ਕਰ ਰਹੀ ਹੈ ਕੋਈ ਆਪਣੇ ਤਾਲੇ ਲਾ ਰਹੇ ਆ ਸਾਨੂੰ ਕੋਈ ਕੋਰਟ ਵੱਲੋਂ ਇਤਲਾਹ ਨਹੀਂ ਕਿ ਪੁਲਿਸ ਵੱਲੋਂ ਇਤਲਾਹ ਨਹੀਂ ਸਾਡਾ ਸਮਾਨ ਸਾਰਾ ਆਫਿਸ ਦਾ ਫੋਟੋ ਆ ਆਫਿਸ ਦਾ ਸਮਾਨ ਸਾਰਾ ਇੱਥੋਂ ਚੱਕ ਕੇ ਉਹ ਲੈ ਗਏ ਬਿਨਾਂ ਨੋਟਿਸ ਤੋਂ ਤੁਹਾਨੂੰ ਪਤਾ ਹੈ ਕੌਣ ਸੀ ਲੋਕ ਜਿਹੜੇ ਆ ਸੀਗੇ ਨਹੀਂ ਅਜੇ ਅਸੀਂ ਆਏ ਆ ਦੇਖ ਰਹੇ ਹਾਂ ਕੌਣ ਨੇ ਕੌਣ ਲੋਕ ਸੀਗੇ ਔਰ ਇੱਥੋਂ ਅਸੀਂ ਆਪਣੀ ਜਾਂਚ ਕਰ ਰਹੇ ਆ ਪੁਲਿਸ ਵੀ ਆਏ ਨੇ ਇਹ ਜਿੰਨੀ ਪੁਰਾਣੀ ਬਿਲਡਿੰਗ ਹੈ ਤੇ ਦੱਸਿਆ ਜਾ ਰਿਹਾ ਮਾਲਕ ਕਿ ਜਿੱਤ ਗਿਆ ਵਾ ਕੀ ਪੂਰਾ ਮਾਮਲਾ ਹੈ ਦੇਖੋ ਸਾਨੂੰ ਸਾਡੀ ਨੌਲੇਜ ਨਹੀਂ ਕਿ ਜਿੱਤ ਗਏ ਇਹਨਾਂ ਕੋਈ ਸਾਨੂੰ ਸੰਬੰਧ ਆਏ ਠੀਕ ਹੈ ਨਾ ਸਾਨੂੰ ਕੋਰਟ ਵੱਲੋਂ ਕੋਈ ਅਸੀਂ ਆਰਡਰ ਹੁਣ ਤੱਕ ਦੇਖਿਆ ਤੇ ਨਾ ਅਸੀਂ ਪੁਲਿਸ ਵੱਲੋਂ ਦੇਖਿਆ ਹੁਣ ਅਸੀਂ ਆਏ ਆ ਦੇਖ ਰਹੇ ਆ ਕੀ ਚੱਲ ਰਿਹਾ ਹੈ ਤੇ ਗੁੰਡਾਗਰਦੀ ਕੀਤੀ ਗਈ ਹੈ ਕੋਈ ਕੋਰਟ ਵੱਲੋਂ ਅਸੀਂ ਹੁਣ ਦੇਖ ਰਹੇ ਹਾਂ ਕੋਈ ਇਹ ਕਿਰਾਏ ਤੇ ਸੀਗਾ ਸਰ ਇਹ ਦੱਸਿਆ ਕੋਈ ਕਿਰਾਏ ਤੇ ਨਹੀਂ ਸੀ ਪਾਰਟੀ ਦਾ ਪੁਰਾਣਾ ਆਫਿਸ ਸੀ ਬਹੁਤ ਪੁਰਾਣਾ ਪਿਛਲੇ ਲੰਬੇ ਸਮੇਂ ਤੋਂ ਪੁਰਾਣਾ ਸਾਡੇ ਜੀਐਮ ਸਾਰੇ ਇੱਥੇ ਜ਼ਿਲ੍ਹਾ ਪ੍ਰਧਾਨ ਜਿੰਨੇ ਵੀ ਸੀਗੇ ਸ਼ਹਿਰੀ ਇੱਥੇ ਸੀ ਸਾਡਾ ਪੁਰਾਣਾ ਆਫਿਸ ਹੈ ਤੇ ਹੁਣ ਅਸੀਂ ਆਏ ਆ ਪ੍ਰਧਾਨ ਜੀ ਆਏ ਨੇ ਜ਼ਿਲ੍ਹਾ ਪ੍ਰਧਾਨ ਵੱਡੀ ਕ ਅਸੀਂ ਦੇਖਦੇ ਹਾਂ ਹੁਣ ਕੀ ਕਰਦੇ ਸਰ ਕੋਰਟ ਕੇਸ ਹੋਇਆ ਕਿੱਦਾਂ ਹੈ ਸੋ ਸਾਡੀ ਨੌਲੇਜ ਹਜੇ ਕੁਝ ਨਹੀਂ ਸੀਗਾ ਅਸੀਂ ਆ ਕੇ ਦੇਖਿਆ ਵੀ ਇੱਥੇ ਤਾਲੇ ਤੋੜ ਕੇ ਨਵੇਂ ਲਾਏ ਗਏ ਆ ਪੇਂਟ ਦਾ ਕੰਮ ਜਿੱਥੇ-ਜਿੱਥੇ ਸਾਡਾ ਪਾਰਟੀ ਦਾ ਨਾਮ ਲਿਖਿਆ ਉੱਥੇ ਪੇਂਟ ਕਰਤਾ ਇਹਨਾਂ ਨੇ ਤੇ ਜਿੰਨੀਆਂ ਸਾਡੀਆਂ ਪਾਰਟੀ ਦੇ ਅੰਦਰ ਸਮਾਨ ਸੀਗਾ ਦਫ਼ਤਰ ਦਾ ਉਹ ਸਾਰਾ ਟੈਂਪੋ ਲੋਡ ਹੋ ਕੇ ਜਾ ਰਿਹਾ ਸੀ ਸਾਡੀ ਬਿਨਾਂ ਨੌਲੇਜ ਦੇ ਇਹ ਨਹੀਂ ਪਤਾ ਲੱਗਿਆ ਹੁਣ ਅਸੀਂ ਆਏ ਹੁਣ ਦੱਸਦੇ ਹਾਂ ਦੇਖਦੇ ਹਾਂ ਪੁਲਿਸ ਤੋਂ ਪੁੱਛ ਕੇ ਦੱਸਦੇ ਪਹਿਲਾਂ ਉਹਨਾਂ ਨੂੰ ਲੱਗਿਆ ਕੋਈ ਪਾਰਟੀ ਦਾ ਜਦੋਂ ਉਹਨਾਂ ਨੇ ਤਾਲੇ ਤੋੜੇ ਕੋਈ ਬੰਦੇ ਜਾਦੇ ਸੀ ਉਹਨਾਂ ਨਾਲ ਕੋਈ ਕੰਦੋਂ ਵੀ ਬ੍ਰ ਮਸ਼ੀਨ ਨਾਲ ਕੋਈ ਵੀਡੀਓ ਵੀ ਬਣਾ ਰਹੇ ਸੀ ਕਿ ਵਿੱਚ ਤਾਲੇ ਵੀ ਤੋੜ ਰਹੇ ਨੇ ਵਿੱਚ ਤੁਹਾਡਾ ਸਮਾਨ ਵੀ ਬਾਹਰ ਕੱਢਿਆ ਜਾ ਰਿਹਾ ਸੋ ਪਾਰਟੀ ਦਾ ਸਾਰਿਆਂ ਨੂੰ ਪਤਾ ਕੋਣ-ਕੋਣ ਪਾਰਟੀ ਚੋਂ ਇੱਥੇ ਆ ਸਕਦਾ ਕੋਣ ਨਹੀਂ ਆ ਸਕਦਾ ਨਵੇਂ ਬੰਦੇ ਦੇ ਦੇਖ ਕੇ ਇਹਨਾਂ ਦਾ ਕੌਲ ਆਇਆ ਸੀ ਅਸੀਂ ਆ ਕੇ ਦੇਖਿਆ ਵੀ ਇੱਥੇ ਇਹਨਾਂ ਨੇ ਜਿੱਥੇ ਸਾਡਾ ਪਾਰਟੀ ਦਾ ਨਾਮ ਲਿਖਿਆ ਉੱਥੇ ਪੇਂਟ ਕਰਤਾ ਤੇ ਜਿੰਨਾ ਪਾਰਟੀ ਦੇ ਅੰਦਰ ਸਮਾਨ ਪਿਆ ਸੀਗਾ ਦਫਤਰ ਦਾ ਸਮਾਨ ਸੀਗਾ ਸਾਰਾ ਇਹਨਾਂ ਨੇ ਲੋਡ ਕਰਕੇ ਆਪਣਾ ਲੈ ਜਾਂਦੀ ਕੋਸੀ ਕਿਤੇ ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਜੇ ਨੋਟਿਸ ਆਇਆ ਹੁੰਦਾ ਤਾਂ ਫਿਰ ਅਸੀਂ ਇੱਥੇ ਇੱਥੇ ਨਾ ਆਂਦੇ ਸੀ ਕੋਰਟ ਚ ਦੇਖ ਕੇ ਨੋਟਿਸ ਆਇਆ ਨਹੀਂ ਸਾਨੂੰ ਪੁਲਿਸ ਵੱਲੋਂ ਵੀ ਇਤਲਾਹ ਕੀਤਾ ਗਿਆ ਨਾ ਕੋਟ ਵੱਲੋਂ ਕੀਤਾ ਗਿਆ ਸਿੱਧਾ ਆ ਕੇ ਉਹਨਾਂ ਨੇ ਤਾਲਾ ਤੋੜ ਕੇ ਆਪਣੇ ਸਮਾਨ ਸਾਡਾ ਕੱਢ ਕੇ ਇੱਥੇ ਤੋੜਪਨ ਕਰਨ ਦੀ ਕੋਸ਼ਿਸ਼ ਕੀਤੀ ਸਰ 2 ਦਿਨ ਪਹਿਲਾਂ ਮੈਂ ਯੂਥ ਕਾਂਗਰਸ ਆਫਿਸ ਖੋਲਿਆ ਸੀ ਕਿਤੇ ਆ ਕੇ ਸੋ ਮੀ ਪੈਂਡ ਕਰਕੇ ਪਿੱਛੇ ਥੋੜਾ ਜਿਹਾ ਰਿਪੇਅਰ ਦਾ ਕੰਮ ਸੀਗਾ ਤੇ ਅੱਜ ਅਸੀਂ 2 ਦਿਨਾਂ ਬਾਅਦ ਆ ਕੇ ਦੇਖਿਆ ਜੀ ਇੱਥੇ ਤੋੜਪਨ ਚੱਲ ਰਹੀ ਸੀ ਉਹ ਪੁਰਾਣੀ ਬਿਲਡਿੰਗ ਆ ਜੀ ਸੋ 70 80 ਸਾਲ ਤੋਂ ਪੁਰਾਣੀ ਬਿਲਡਿੰਗ ਆ ਤੇ ਸਾਰੇ ਸਾਡੇ ਜ਼ਿਲ੍ਹਾ ਪ੍ਰਧਾਨ ਪੁਰਾਣੇ ਜਿੰਨੇ ਵੀ ਸੀਐਮ ਸਾਡੇ ਰੇ ਪੁਰਾਣੇ ਉਹ ਵੀ ਤੇ ਦਫਤਰਾਂ ਜਾ ਕੇ ਬਹਿੰਦੇ ਰਹੇ ਨੇ ਤੇ ਭਰਾਣੀ ਬਿਲਡਿੰਗ ਆ ਜੀ ਇਹ ਨਵਾਂ ਹੀ ਅੱਜ ਦੇਖਣ ਨੂੰ ਮਿਲਿਆ ਇਸ ਕਰਕੇ ਆ ਜੀ ਤੁਹਾਨੂੰ ਇਸ ਦੇ ਬਾਰੇ ਇਤਲਾਾ ਕੋਰਟ ਕੇਸ ਦੀ ਕੋਈ ਇਤਲਾਾ ਨਹੀਂ ਜੀ ਕੋਈ ਸੰਬੰਧ ਨਹੀਂ ਹੈ ਸਾਨੂੰ ਕੋਈ ਵੱਡੇ ਨੀਤਾਂ ਨੂੰ ਜਿਹੜੇ ਪ੍ਰਾਂਤ ਕਿਸੇ ਨੂੰ ਜੀ ਜ਼ਿਲ੍ਹਾ ਪ੍ਰਧਾਨਾਂ ਨੂੰ ਜਿਨ੍ਹਾਂ ਦੇ ਜਿਹੜੇ ਸਾਡੇ ਪਾਰਟੀ ਦੇ ਨੇ ਸਾਰੇ ਉਹਨਾਂ ਨੂੰ ਵੈਰੀਫਾਈ ਕਰ ਲਿਆ ਕਿਸੇ ਨੂੰ ਸੰਬੰਧ ਨਹੀਂ ਹੈ ਸਰ ਮਾਮਲਾ ਕੀ ਹੈ ਸਰ ਦੱਸਿਆ ਜਾਦਾ ਕੋਈ ਕਬਜ਼ਾ ਕਰਨ ਆਇਆ ਸੀ ਤੇ ਸਮਾਨ ਵੀ ਲੱਗੇ ਜਾ ਰਹੇ ਕਾਂਗਰਸ ਭਵਨ ਨਹੀਂ ਸਾਨੂੰ ਇੰਟੀਮੇਸ਼ਨ ਆਈ ਸੀ ਜੀ ਕਿ ਇੱਥੇ ਕੋਈ ਆਇਆ ਹੈ ਤੇ ਕੋਰਟ ਦੇ ਪਿਆਦੇ ਆਏ ਆ ਤੋ ਦੇ ਨਾਲ ਕੋਈ ਮਾਲਕ ਆਇਆ ਲੀਡੀ ਤੇ ਜਿਨ੍ਹਾਂ ਨੇ ਇਨਵੈਂਟਰੀ ਕੀਤੀ ਹੈ ਤੇ ਆਪ ਜਿਹੜਾ ਜੀ ਸਮਾਨ ਇਨਵੈਂਟਰੀ ਦਾ ਹੁੰਦਾ ਜੋ ਅਕੋਰਡਿੰਗ ਟੂ ਲੀਗਲ ਹੁੰਦਾ ਜੋ ਵੀ ਹੁੰਦਾ ਉਹ ਲੈ ਕੇ ਚਲੇ ਗਏ ਸੀ ਬਸ ਅਸੀਂ ਉਹੀ ਵੈਰੀਫਾਈ ਕਰਨ ਆਏ ਹੁਣ ਦੂਜੀ ਪਾਰਟੀ ਆਈ ਹੈ ਕਿ ਸਾਨੂੰ ਇਨਟੀਮੇਟ ਨਹੀਂ ਕੀਤਾ ਗਿਆ ਜੋ ਹੁਣ ਸਾਨੂੰ ਪਤਾ ਲੱਗਿਆ ਸੀ ਵੈਰੀਫਾਈ ਕਰ ਲਿਆ ਉਹਨਾਂ ਕੋਲ ਕੋਰਟ ਦੇ ਆਰਡਰ ਸੀਗੇ ਤੇ ਉਹ ਸਾਡੇ ਕੋਲ ਆਰਡਰ ਲੈ ਕੇ ਆ ਰਹੇ ਆ ਜੀ ਬਸ ਉਹਨਾਂ ਨੇ ਸਾਨੂੰ ਖਾਣੇ ਇਨਟੀਮੇਟ ਨਹੀਂ ਕੀਤਾ ਸੀਗਾ ਫੋਰਸ ਨਹੀਂ ਲੈ ਕੇ ਆਏ ਸੀਗੇ ਅਸੀਂ ਬਸ ਇਹੀ ਹੈ ਹੋਰ ਤਾਂ ਕੁਝ ਨਹੀਂ ਸੀ ਪਰ ਹੁਣ ਇਹ ਕਿਦੇ ਕਿਸੇ ਵੱਲੋਂ ਕੰਪਲੇਂਟ ਆਈ ਦੋਨੋਂ ਪਾਰਟੀਆਂ ਵੱਲੋਂ ਨਹੀਂ ਹਜੇ ਕੰਪਲੇਂਟ ਕੋ ਇਹ ਦੂਜੀ ਪਾਰਟੀ ਕਹਿ ਰਹੀ ਐ ਅਸੀਂ ਕੰਪਲੇਂਟ ਦੇ ਦਾਂਗੇ ਕੰਪਲੇਂਟ ਤੇ ਵੈਰੀਫਾਈ ਕਰ ਲਾਂਗੇ ਦੂਜਿਆਂ ਦੇ ਆਰਡਰ ਐ ਫਿਰ ਉਹ ਲੀਗਲੀ ਐ ਜੀ ਲੀਗਲੀ ਸਟਰੌਂਗ ਐ ਜੇ ਉਹ ਲੀਗਲੀ ਬਣਦਾ ਉਹ ਸਹੀ ਐ ਸਰ ਦੱਸਿਆ ਜਾ ਰਿਹਾ ਉਹਨਾਂ ਵੱਲੋਂ ਕੋਈ ਪ੍ਰਾਈਵੇਟ ਬਾਉਂਡਰ ਵੀ ਨਾਲ ਲੈ ਕੇ ਆਉਂਦੇਗੇ ਨਹੀਂ ਜੀ ਇਹ ਚੀਜ਼ ਤਾਂ ਸਾਨੂੰ ਨਹੀਂ ਪਤਾ ਜੋ ਹੈਗਾ ਸੀਗਾ ਜੋ ਫੋਟੋਆਂ ਵੀ ਹੈਗੀਆਂ ਜੋ ਮੈਂ ਦੇਖੀਆਂ ਕੋਟ ਦਾ ਪਿਆਦਾ ਆਇਆ ਸੀਗਾ ਨਾਲ ਇਨਵੈਂਟਰੀ ਕਰਕੇ ਗਏ ਨੇ ਤੁਹਾਡੀ ਗੱਲਬਾਤ ਹੋਈ ਹੈ ਕਿੰਨੇ ਸਾਨੂੰ ਤੋਂ ਕੋਟ ਕਿਹ ਚੱਲ ਰਿਹਾ ਸੀ ਔਰ ਆਰਡਰ ਸੀਗੇ ਉਹਨਾਂ ਦੇ ਕੋਲ ਕਿੰਨੇ ਸੀ ਦੂਜੀ ਪਾਰਟੀ ਨਾਲ ਗੱਲ ਹੋਈ ਐ ਸਾਡੇ ਕੋਲ ਆਰਡਰ ਲੈ ਕੇ ਆ ਰਹੀ ਐ ਕਾਫੀ ਪ 15 ਤੋਂ 20 ਸਾਲ ਜੋ ਉਹਨਾਂ ਨੇ ਦਿੱਸੇ